ਰਵਿਦਾਸ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਫਿਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ 648ਵਾਂ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਉਸ ਅਕਾਲ ਪੁਰਖ waheguru ਪਰਮੇਸ਼ਰ ਰੱਬ ਜੀਆਂ ਦਾ ਸ਼ੁਕਰਾਨਾ ਕਰੀਏ। ਆਪਾਂ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਫਿਰ ਇਹ ਸੁਭਾਗ ਪ੍ਰਾਪਤ ਹੋਇਆ ਹੈ ਕਿ ਸਾਲ ਬਾਅਦ ਸਤਿਗੁਰ ਜੀਆਂ ਦਾ ਦਿਨ ਮਨਾਉਣ ਦਾ ਸੁਭਾਗ ਮਿਲਿਆ, ਕਿਉਂਕਿ ਇਹ ਹਰੇਕ ਬੰਦੇ ਦੇ ਭਾਗਾਂ ਵਿੱਚ ਨਹੀਂ। ਜ਼ਿੰਦਗੀ ਇੱਕ ਚਲਦੀ ਹੋਈ ਟ੍ਰੇਨ ਦੀ ਨਿਆਈ ਹੈ। ਜੀਵ ਆਤਮਾ ਇਹਦੇ ਵਿੱਚ ਮੁਸਾਫਰ ਬਣ ਕੇ ਸਫ਼ਰ ਕਰ ਰਹੀ ਹੈ। ਜਿੱਥੇ ਜਿੱਥੇ ਕਿਸੇ ਦਾ ਫਾਈਨਲ ਡੈਸਟੀਨੇਸ਼ਨ ਆਉਂਦਾ ਹੈ, ਉਹਨੂੰ ਆਪਣੇ ਸਾਜੋ ਸਮਾਨ ਸਮੇਤ ਉਤਰਨਾ ਪੈਂਦਾ ਹੈ। ਭਾਵ ਬਹੁਤ ਸਰੀਰ ਐਸੇ ਨੇ ਜਿਹੜੇ ਪਿਛਲੇ ਸਾਲ ਸਾਡੇ ਵਿਚਕਾਰ ਹੋਣਗੇ ਔਰ ਸਾਧ ਸੰਗਤ ਉਮਰ ਪੂਰੀ ਹੋਣ ਕਰਕੇ ਉਹ ਸਰੀਰ ਕਈ ਵਾਰ ਵਿਛੜ ਜਾਂਦੇ ਨੇ। ਆਪਾਂ ਨੂੰ ਜ਼ਿੰਦਗੀ ਵਿੱਚ ਫਿਰ ਮੌਕਾ ਮਿਲਿਆ, ਆਪਾਂ ਗੁਰੂ ਦੀ ਵਡਿਆਈ ਕਰੀਏ, ਇਹ ਸਮਾਂ ਸੁਆਸ ਸਫਲ ਹੋਣ। ਸਤਿਗੁਰ ਜੀਆਂ ਦਾ ਸ਼ੁਕਰਾਨਾ ਕਰੀਏ ਬਹੁਤ ਹੀ ਪਿਆਰ ਦੇ ਨਾਲ ਗੁਰੂ ਘਰ ਦੇ ਕੀਰਤਨੀਆਂ ਸਿੰਘਾਂ ਪਾਸੋਂ। ਸਤਿਗੁਰਾਂ ਦੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ, ਗੁਰਮਤਿ ਵਿਚਾਰਾਂ ਔਰ ਕਵਿਤਾ ਰੂਪ ਵਿੱਚ ਕੀਰਤਨ ਸਰਵਣ ਕੀਤਾ ਹੈ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ।
ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ, ਕਿਰਪਾ ਕਰਕੇ ਉਹ ਪਿੱਛੇ ਬੈਠਣ ਦੀ ਕਿਰਪਾਲਤਾ ਕਰੋ। ਆ ਬੱਚੇ ਜਿਹਦੇ ਵੀ ਹੈ, ਇਹਨਾਂ ਨੂੰ ਪਿੱਛੇ ਬਿਠਾਓ ਥੋੜ੍ਹਾ ਜਿਹਾ, ਇੱਧਰ ਸਾਈਡ ਤੇ ਬਿਠਾ ਦਿਓ, ਉਠਾ ਕੇ, ਕਿਉਂਕਿ ਬੱਚੇ ਹੁੰਦੇ ਨੇ ਰਾਜੇ, ਇਹਨਾਂ ਨੂੰ katha ਕੀਰਤਨ ਨਾਲ ਕੋਈ ਮਤਲਬ ਨਹੀਂ। katha ਕੀਰਤਨ ਦਾ ਲਾਭ ਆਪਾਂ ਵੱਡਿਆਂ ਨੂੰ ਹੋਣਾ। ਆਓ ਇੱਕ ਵਾਰ ਜਿੰਨੇ ਸਰੀਰ ਜੁੜ ਬੈਠੇ ਹੋ, ਮਨ ਚਿੱਤ ਇਕਾਗਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਦੋਵੇਂ ਹੱਥ ਜੋੜ ਕੇ ਪਿਆਰ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਸਾਰੇ ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਪ੍ਰਸ਼ਾਦਾ ਪਾਣੀ ਛਕਿਆ ਤੁਸੀਂ ਸਾਰਿਆਂ ਨੇ? ਗੱਜ ਕੇ ਬੋਲੋ ਸਤਨਾਮ ਸ੍ਰੀ। ਵੀਰਾਂ ਨੂੰ ਵੀ ਬੇਨਤੀ, ਗੱਜ ਕੇ ਆਖੋ ਸਤਨਾਮ ਸ੍ਰੀ। ਭਾਈ, ਜਿਹੜੇ ਸੁਆਸ ਨਾਲ ਆਪਾਂ waheguru ਕਹਿੰਦੇ ਨਾ, ਉਹ ਸੁਆਸ ਸਫਲ। ਅੱਜ ਜਿਹੜੀ ਮੂੰਹ ਵਿੱਚ ਰੱਬ ਨੇ ਜੀਭ ਦਿੱਤੀ ਨਾ ਬੋਲਣ ਦੀ, ਇਹ ਦੋ ਕੰਮ ਕਰਦੀ ਹੈ। ਇਸ ਲਈ ਸਰੀਰ ਦੇ 9 ਕਰਮ ਇੰਦਰੀਆਂ ਵਿੱਚੋਂ ਜੀਭ ਦੇ 2 ਕਰਮ ਨੇ। ਇਹ ਜੀਭ ਜਿਹੜੀ ਹੈ ਗਿਆਨ ਇੰਦਰਾ ਵੀ ਹੈ, ਕਰਮ ਇੰਦਰਾ ਵੀ ਹੈ। ਅੱਖਾਂ ਦਾ ਕੰਮ ਕੱਲਾ ਵੇਖਣਾ ਹੈ, ਕਰਮ ਇੰਦਰਾ ਹੈ। ਕੰਨਾਂ ਦਾ ਕੰਮ ਕੱਲਾ ਸੁਣਨਾ ਹੈ। ਪਰ ਜਿਹੜੀ ਜੀਭ ਆ ਨਾ ਮੂੰਹ ਵਿੱਚ, ਇਹਦੇ ਦੋ ਕੰਮ ਨੇ। ਇੱਕ ਤਾਂ ਕਰਮ ਇੰਦਰਾ ਆ, ਬੋਲਦੀ ਹੈ, ਇਹਦੇ ਨਾਲ ਸੰਸਾਰ ਨਾਲ ਸਾਡਾ ਸੰਪਰਕ ਬਣਦਾ ਹੈ। ਦੂਸਰਾ ਜੀਭ ਜਿਹੜੀ ਹੈ ਨਾ, ਉਹ ਗਿਆਨ ਇੰਦਰ ਹੈ। ਗਿਆਨ ਮੀਨਿੰਗ ਆਪਾਂ ਨੂੰ ਗਿਆਨ ਦਿੰਦੀ ਹੈ। ਮੰਨ ਲਓ ਥਾਲ ਵਿੱਚ ਭੋਜਨ ਤਿਆਰ ਕਰਕੇ ਰੱਖਿਆ ਹੋਇਆ ਹੈ, ਤੁਸੀਂ ਉਹ ਭੋਜਨ ਦੀ ਥਾਲੀ ਨੂੰ ਹੱਥ ਲਾ ਕੇ ਨਹੀਂ ਦੱਸ ਸਕਦੇ ਕਿ ਨਮਕ ਕਿੰਨਾ ਹੈ, ਮਿਰਚ ਵੱਧ ਹੈ ਕਿ ਘੱਟ ਹੈ। ਉਹ ਕਦੋਂ ਪਤਾ ਲੱਗਣਾ? ਜਦੋਂ ਜੀਭ ਤੇ ਬੁਰਕੀ ਰੱਖਣੀ। ਚਾਹ ਮਿੱਠੀ ਹੈ ਕਿ ਫਿੱਕੀ ਹੈ, ਹੱਥ ਲਾ ਕੇ ਥੋੜੀ ਦੱਸ ਸਕਦੇ ਹੋ, ਜੀਭ ਨੇ ਦੱਸਣਾ। ਜਦੋਂ ਘੁੱਟ ਭਰੋਗੇ ਉਦੋਂ ਦੱਸੇਗੀ ਚਾਹ ਮਿੱਠੀ ਹੈ ਜਾਂ ਫਿੱਕੀ ਹੈ। ਲੂਣ, ਮਿਰਚ, ਮਸਾਲਾ, ਨਮਕ, ਖੱਟਾ, ਮਿੱਠਾ, ਇਹ ਸਭ ਕੁਝ ਕੌਣ ਦੱਸਦਾ ਹੈ? ਜੀਭ। ਇਸ ਲਈ ਜੀਭ ਜਿਹੜੀ ਹੈ ਉਹ ਕਰਮ ਇੰਦਰਾ ਵੀ ਹੈ ਤੇ ਗਿਆਨ ਇੰਦਰਾ ਵੀ ਹੈ। ਗਿਆਨ ਮਿਲਦਾ ਹੈ ਕਿ ਇਹ ਮਿੱਠਾ ਭੋਜਨ ਹੈ ਕਿ ਫਿੱਕਾ ਹੈ, ਜੀਭ ਦੱਸਦੀ ਹੈ। ਕਰਮ ਇੰਦਰਾ ਬੋਲਣ ਦਾ ਕੰਮ ਕਰਦੀ ਹੈ। ਅੱਛਾ, ਸਰੀਰ ਦੇ ਜਿੰਨੇ ਅੰਗ ਨੇ, ਹੱਥ, ਪੈਰ, ਮੂੰਹ, ਇਹ ਪਾਣੀ ਨਾਲ, ਸਾਬਣ ਨਾਲ ਧੋਤਿਆਂ ਸੁੱਚੇ ਹੋ ਜਾਂਦੇ।
ਕਿਸੇ ਬੰਦੇ ਨੇ ਪ੍ਰਸ਼ਾਦ ਵੰਡਣਾ ਹੈ, ਇਹ katha ਮੈਂ ਦਰਬਾਰ ਸਾਹਿਬ ਤੋਂ live ਵੀ ਇੱਕ ਵਾਰ ਵਿਸਥਾਰ ਵਿੱਚ ਰੱਖੀ, ਸੁਣਿਓ। ਕਿਸੇ ਬੰਦੇ ਨੇ ਪ੍ਰਸ਼ਾਦ ਵਰਤਾਉਣਾ ਹੈ, ਉਹਨੂੰ ਕੀ ਕਹਿੰਦੇ ਹੋ? ਭਾਈ ਹੱਥ ਸੁੱਚੇ ਕਰਕੇ ਆ, ਧੋ ਕੇ ਆ। ਉਹ ਬਾਹਰੋਂ ਹੱਥ ਪਾਣੀ ਸਾਬਣ ਨਾਲ ਧੋ ਆਉਂਦਾ, ਪ੍ਰਸ਼ਾਦ ਵਰਤਾਉਣ ਲੱਗ ਪੈਂਦਾ। ਹੁਣ ਉਹ ਵਾਰ-ਵਾਰ ਪ੍ਰਸ਼ਾਦ ਨੂੰ ਹੱਥ ਲਾਉਂਦਾ, ਇੱਕ ਲਈ ਪ੍ਰਸ਼ਾਦ ਚੁੱਕ ਕੇ ਦਿੱਤਾ, ਦੋ ਨੂੰ, ਤਿੰਨਾਂ ਨੂੰ, ਚੌ ਨੂੰ, ਵਾਰ-ਵਾਰ ਪ੍ਰਸ਼ਾਦ ਨੂੰ ਹੱਥ ਲਾਉਂਦਾ, ਉਹਦਾ ਹੱਥ ਜੂਠਾ ਨਹੀਂ ਹੋ ਰਿਹਾ ਕਿਉਂਕਿ ਹੱਥ ਧੋ ਕੇ ਆਇਆ। ਵਾਰ-ਵਾਰ ਪ੍ਰਸ਼ਾਦ ਨੂੰ, ਪ੍ਰਸ਼ਾਦੇ ਨੂੰ ਹੱਥ ਲਾਉਂਦਾ। ਰੋਟੀ ਵਰਤਾਉਂਦੇ ਹੋ, ਇੱਕ ਬੰਦਾ ਵਾਰ-ਵਾਰ ਕਹਿੰਦਾ ਚੁੱਕ ਕੇ ਪ੍ਰਸ਼ਾਦਾ ਲਓ ਜੀ, ਪ੍ਰਸ਼ਾਦਾ waheguru, ਪ੍ਰਸ਼ਾਦਾ waheguru. ਹੁਣ ਉਹ ਰੋਟੀਆਂ ਜੂਠੀਆਂ ਥੋੜੀ ਹੋ ਰਹੀਆਂ। ਕਿਉਂ ਨਹੀਂ ਹੋ ਰਹੀਆਂ? ਉਹ ਹੱਥ ਧੋ ਕੇ ਆਇਆ। ਹੱਥ ਧੋਤਿਆਂ ਪਾਣੀ ਸਾਬਣ ਨਾਲ ਸੁੱਚੇ ਹੋ ਗਏ। ਵਾਰ-ਵਾਰ ਪ੍ਰਸ਼ਾਦੇ ਨੂੰ ਲਾਉਂਦਾ, ਪ੍ਰਸ਼ਾਦਾ ਜੂਠਾ ਨਹੀਂ ਹੈ। ਵਾਰ-ਵਾਰ ਪ੍ਰਸ਼ਾਦ ਨੂੰ ਹੱਥ ਲਾਉਂਦਾ, ਪ੍ਰਸ਼ਾਦ ਜੂਠਾ ਨਹੀਂ ਹੈ। ਸਾਧ ਸੰਗਤ, ਕਿਸੇ ਨੇ ਗੁਰੂ ਦੀ ਤਾਬਿਆ ਬਹਿਣਾ, ਉਹ ਪੈਰ ਵੀ ਧੋ ਕੇ ਆਉਂਦਾ, ਹੱਥ ਪੈਰ ਧੋ ਕੇ ਇਸ਼ਨਾਨ ਕਰਕੇ ਆਇਆ ਵੀ ਪੈਰ ਸੁੱਚੇ ਨੇ, ਤਾਬਿਆ ਬਹਿ ਗਿਆ। ਪਰ ਇੱਕ ਜੀਭ ਹੈ ਜਿਹੜੀ ਬੋਲਣ ਵਾਸਤੇ ਦਿੱਤੀ। ਇਹਦਾ ਵੇਖਿਓ, ਜਿੰਨਾ ਮਰਜ਼ੀ ਕੋਈ ਮੂੰਹ ਧੋ ਕੇ ਆਵੇ, ਕੁਰਲਾ ਕਰਕੇ ਆਵੇ, ਬਰੱਸ਼ ਕਰਕੇ ਆਵੇ, ਦਾਤਣ ਕਰਕੇ ਆਵੇ, 5-10 ਵਾਰ ਕੁਰਲੀ ਕਰਕੇ ਕਵੇ ਮੇਰੀ ਜੀਭ ਸੁੱਚੀ ਹੋ ਗਈ, ਜੀਭ ਨਹੀਂ ਸੁੱਚੀ ਹੁੰਦੀ। ਉਹ ਕਿਸੇ ਚੀਜ਼ ਨੂੰ, ਭੋਜਨ ਨੂੰ ਲਾ ਦਿਓ, ਭੋਜਨ ਜੂਠਾ ਹੋ ਗਿਆ। ਕਿਸੇ ਨੂੰ ਕੌਲੀ ਵਿੱਚ ਰੋਟੀ, ਭੋਜਨ, ਪ੍ਰਸ਼ਾਦਾ, ਖੀਰ ਪਾਈ ਹੋਈ ਹੈ, ਹੱਥ ਲਾ ਦਿੱਤਾ, ਉਹ ਜੂਠਾ ਨਹੀਂ ਹੋਇਆ ਕਿਉਂਕਿ ਹੱਥ ਧੋਤੇ ਹੋਏ ਨੇ। ਹੱਥ ਨਾਲ ਉਹਦੇ ਵਿੱਚੋਂ ਕੋਈ ਚੀਜ਼ ਚੁੱਕ ਕੇ ਦੇ ਦਿੱਤੀ ਕਿਸੇ ਨੂੰ, ਉਹ ਚੀਜ਼ ਜੂਠੀ ਨਹੀਂ ਹੋਈ। ਪਰ ਜੀਭ ਕਿਸ ਤਰ੍ਹਾਂ ਦਾ ਇੰਦਰ ਹੈ, ਕਿਸੇ ਚੀਜ਼ ਨੂੰ ਜੀਭ ਲਾ ਦਿਓ, ਭੋਜਨ ਜੂਠਾ ਹੋ ਗਿਆ, ਰੌਲਾ ਪੈ। ਉਹ ਬੰਦਾ ਕਹਿ ਸਕਦਾ ਮੈਂ ਤਾਂ ਬਾਹਰ ਕੁਰਲੀ ਕਰਕੇ ਆਇਆ ਜੀ, ਬਰੱਸ਼ ਕੀਤਾ ਹੋਇਆ ਮੈਂ। ਬਰੱਸ਼ ਕਰ ਲਓ, ਕੁਰਲੀ ਕਰੋ, ਦਾਤਣ ਕਰੋ, ਜੋ ਮਰਜ਼ੀ ਕਰੋ, ਜੀਭ ਸੁੱਚੀ ਨਹੀਂ ਹੋਏਗੀ, ਇਹ ਜੂਠੀ ਰਹਿੰਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਉਹ ਬੰਦਿਆ ਤੇਰੀ ਜੀਭ ਵੀ ਸੁੱਚੀ ਹੋ ਸਕਦੀ ਕਾਹਦੇ ਨਾਲ? ਜੇ ਤੂੰ ਜੀਭਾਂ ਨਾਲ ਜਪੇ ਸਤਨਾਮ ਸ੍ਰੀ waheguru. ਨਾਮ ਜਪਿਆਂ ਜੀਭ ਵੀ ਸੁੱਚੀ ਹੋ ਜਾਂਦੀ ਹੈ। ਨਾਮ ਜਪਤ ਗੋਬਿੰਦ ਕਾ ਸੁੱਚੀ ਭਈ ਰਸਨਾ। ਰੱਬ ਦਾ ਨਾਮ ਕਹਿਣ ਨਾਲ ਜੀਭ ਸੁੱਚੀ ਹੋ ਜਾਂਦੀ ਹੈ। ਨਾਮ ਕਹਿਤ ਗੋਬਿੰਦ ਕਾ ਸੁੱਚੀ ਭਈ ਰਸਨਾ। ਜਿਨ੍ਹਾਂ ਨੇ ਨਾਮ ਜਪਿਆ ਭਾਈ, ਉਹਨਾਂ ਦੀ ਰਸਨਾ ਵੀ ਸੁੱਚੀ ਹੋ ਗਈ। ਲੋਕੀ ਉਹਨਾਂ ਦਾ ਜੂਠਾ ਭੋਜਨ ਮੰਗਦੇ ਨੇ ਕਿਤੇ ਜੂਠ ਮਿਲ ਜਾਏ। ਕਿਉਂ? ਉਹਨਾਂ ਨੇ ਇੰਨਾ ਜਪ ਲਿਆ, ਇੰਨੀ ਭਗਤੀ ਕੀਤੀ ਹੈ, ਉਹਨਾਂ ਦੀ ਜੀਭਾ ਵੀ ਸੁੱਚੀ ਹੋ ਗਈ। ਅੱਜ ਜਿਨ੍ਹਾਂ ਦੀ ਤੁਸੀਂ ਯਾਦ ਮਨਾਉਣ ਵਾਸਤੇ ਆਪਾਂ ਬੈਠੇ ਨਾ, ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਲੋਕੀ ਗੁਰੂ ਰਵਿਦਾਸ ਮਹਾਰਾਜ ਦਾ ਦਿਨ ਮਨਾ ਰਹੇ ਨੇ। ਕਿਉਂ ਭਾਈ? ਉਹ ਰੱਬ ਦਾ ਰੂਪ ਹੋ ਗਏ। ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਦੁਨੀਆ ਵਿੱਚ ਦੋ ਹਸਤੀਆਂ ਦਾ ਨਾਮ ਰਹਿੰਦਾ ਸਦਾ, ਇੱਕ ਇਬਾਦਤ ਵਾਲਿਆਂ ਦਾ, ਇੱਕ ਸ਼ਹਾਦਤ ਵਾਲਿਆਂ ਦਾ। ਜਿਹੜੇ ਲੋਕ ਸ਼ਹਾਦਤ ਦੇ ਦਿੰਦੇ ਨੇ ਧਰਮ ਦੀ ਖਾਤਰ, ਉਹਨਾਂ ਦਾ ਨਾਮ ਵੀ ਧਰਤੀ ਤੇ ਰਹਿੰਦਾ। ਜਿਹੜੇ ਲੋਕ ਇਬਾਦਤ ਕਰ ਜਾਂਦੇ ਨੇ, ਉਹਨਾਂ ਦਾ ਨਾਮ ਵੀ ਧਰਤੀ ਤੇ ਰਹਿੰਦਾ। ਅਦਰਵਾਈਜ਼ ਕਿਸੇ ਇਸ ਧਰਤੀ ਤੇ ਰਾਜੇ ਦਾ, ਰਜਵਾੜਿਆਂ ਦਾ, ਅਮੀਰਾਂ ਦਾ ਨਾਮ ਨਹੀਂ ਰਹਿੰਦਾ। ਸਰੀਰ ਮਰਦਿਆਂ ਸਾਰ ਨਾਮ ਮਿਟ ਜਾਂਦਾ। ਸਰੀਰ ਮਰਨ ਤੋਂ ਬਾਅਦ ਨਾਮ ਮਿਟਣਾ ਸ਼ੁਰੂ ਹੋ ਜਾਂਦਾ ਹੈ, ਪਰ ਇਬਾਦਤ ਵਾਲੇ, ਬੰਦਗੀ ਵਾਲਿਆਂ ਦਾ ਨਾਮ ਧਰਤੀ ਤੇ ਰਹਿੰਦਾ। ਸਰੀਰ ਮਰਨ ਤੋਂ ਬਾਅਦ ਵੀ ਸਦੀਆਂ ਤੱਕ ਲੋਕ ਪੂਜਦੇ ਰਹਿੰਦੇ ਨੇ। ਕਿਉਂ? ਉਹਨਾਂ ਕੋਲ ਨਾਮ ਦਾ ਧਨ ਇੰਨਾ ਇਕੱਠਾ ਹੋ ਗਿਆ, ਉਹ ਰੱਬ ਦਾ ਰੂਪ ਹੋ ਗਏ। ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਨੂੰ ਪੂਜਦੇ ਨੇ। ਅਮੀਰ ਬੰਦਿਆਂ ਦਾ ਨਾਮ ਨਹੀਂ ਰਹਿੰਦਾ, ਕਿੰਨਾ ਵੀ ਕੋਈ ਅਮੀਰ ਹੋਵੇ। ਮੈਂ USA ਗਿਆ, ਉੱਥੇ ਕੈਲੀਫੋਰਨੀਆ ਸਭ ਤੋਂ ਪੁਰਾਣਾ ਗੁਰਦੁਆਰਾ ਹੈ। ਉਹ ਗੁਰਦੁਆਰੇ ਦੇ ਬਾਹਰ ਲਿਖਿਆ ਹੋਇਆ 1910। ਉਹ ਸਾਧ ਸੰਗਤ ਉਸ ਵਕਤ ਗਦਰੀ ਬਾਬਿਆਂ ਦੇ ਨਾਮ ਤੇ ਬਣਿਆ ਸੀ। ਗੁਰਦੁਆਰੇ ਦਾ ਨਾਮ ਵੀ ਗਦਰੀ ਬਾਬੇ 1910। ਇਹਦਾ ਮਤਲਬ 1910 ਵਿੱਚ ਹਿੰਦੁਸਤਾਨ ਦੇ, punjab ਦੇ ਸਿੱਖ ਸਰਦਾਰ ਉੱਥੇ ਗਏ ਹੋਣਗੇ ਤਾਂ ਉੱਥੇ ਗੁਰਦੁਆਰਾ ਬਣਿਆ। ਉੱਥੇ ਬੜੇ ਪੁਰਾਣੇ ਪਰਿਵਾਰ ਰਹਿੰਦੇ ਨੇ, ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਕੋਲ 5-5 ਹਜ਼ਾਰ ਏਕੜ ਜ਼ਮੀਨ ਹੈ। 500 ਨਹੀਂ, 5000 ਏਕੜ, ਉਹ ਵੀ USA ਵਿੱਚ। ਉਹ ਮੈਨੂੰ ਘਰ ਲੈ ਗਏ। ਮੈਂ ਉਹਨਾਂ ਨੂੰ ਪੁੱਛਿਆ ਵੀ ਕਿੰਨੀ ਜ਼ਮੀਨ ਹੈ? ਕਹਿੰਦੇ ਜੀ ਸਾਡੇ ਬਜ਼ੁਰਗਾਂ ਦੀ 5000 ਏਕੜ ਜ਼ਮੀਨ ਹੈ। ਕਾਹਦੀ ਖੇਤੀ ਕਰਦੇ ਹੋ? ਬਦਾਮਾਂ ਦੀ। ਹੈਲੀਕਾਪਟਰ ਰੱਖੇ ਨੇ ਦਵਾਈਆਂ ਛਿੜਕਣ ਨੂੰ। ਇਹਦਾ ਮਤਲਬ ਬਹੁਤ ਅਮੀਰ ਬੰਦੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਤੁਹਾਡਾ ਸਭ ਤੋਂ ਪਹਿਲਾਂ ਜਿਹੜਾ ਬਜ਼ੁਰਗ, ਕੋਈ ਪੜਦਾਦਾ ਇੱਥੇ USA ਵਿੱਚ ਆਇਆ ਸਭ ਤੋਂ ਪਹਿਲਾਂ, ਉਹਦੀ ਕੋਈ ਫੋਟੋ ਦੇ ਦਰਸ਼ਨ ਕਰਾਓ, ਜਿਹਨੇ ਇੰਨੀ ਮਿਹਨਤ ਕਰਕੇ ਇੰਨੀ ਜ਼ਮੀਨ ਬਣਾਈ, USA ਵਿੱਚ ਇੰਨਾ ਕਾਰੋਬਾਰ ਬਣਿਆ। ਆਪਣੇ ਦਾਦੇ ਪੜਦਾਦੇ, ਕਿਸੇ ਨੱਕੜ ਦਾਦੇ ਜਿਹੜੇ ਸਭ ਤੋਂ ਪਹਿਲਾਂ ਆਏ, ਫੋਟੋ ਵਿਖਾਓ ਉਹਨਾਂ ਦੀ, ਕੋਈ ਦਰਸ਼ਨ ਕਰਾਓ। ਕਹਿੰਦੇ ਭਾਈ ਸਾਹਿਬ ਲੱਭਦੇ ਆ। ਲੱਭਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ, ਛੋਟੀ ਜਿਹੀ ਇੱਕ ਐਲਬਮ ਲੱਭ ਕੇ ਆਏ, ਲਿਆਏ ਤੇ ਉਹਦੇ ਵਿੱਚ ਤਿੰਨ ਚਾਰ ਗਰੁੱਪ ਵਾਲੇ ਬੰਦਿਆਂ ਦੀ ਫੋਟੋ ਵਿੱਚੋਂ ਦੱਸ ਰਿਹਾ ਕਿ ਆਹ ਸਾਡਾ ਨੱਕੜ ਦਾਦਾ ਹੈ, ਭਾਵ ਪੜਦਾਦੇ ਦਾ ਪਿਓ ਹੈ, ਆਹ ਸਾਡਾ ਪੜਦਾਦਾ ਖੜਾ। ਆਪਣੇ ਪੜਦਾਦੇ ਦੀ ਫੋਟੋ ਇੱਕ ਛੋਟੀ ਜਿਹੀ ਐਲਬਮ ਵਿੱਚ ਵਿਖਾ ਰਿਹਾ ਹੈ। 5000 ਏਕੜ ਜ਼ਮੀਨ ਬਣਾਉਣ ਵਾਲੇ US ਵਿੱਚ, ਉਹਨਾਂ ਦੀਆਂ ਫੋਟੋਆਂ ਵੀ ਐਲਬਮ ਵਿੱਚ ਰਹਿ ਗਈਆਂ। ਸੱਜਣੋ, ਇਸ ਧਰਤੀ ਤੇ ਜੇ ਕਿਸੇ ਦੀਆਂ ਫੋਟੋਆਂ ਵਿਕਦੀਆਂ ਨੇ, ਉਹ ਬੰਦਗੀ ਵਾਲਿਆਂ ਦੀਆਂ ਵਿਕਦੀਆਂ। ਤੁਹਾਡੇ ਘਰ ਘਰ ਵਿੱਚ ਰਵਿਦਾਸ ਮਹਾਰਾਜ ਦੀ ਫੋਟੋ ਲੱਗੀ ਹੋਏਗੀ। ਕਿਉਂ ਲੱਗੀ ਹੈ? ਜ਼ਮੀਨ ਬਹੁਤ ਸੀ ਕੰਛੀ ਵਿੱਚ? ਨਹੀਂ, ਜ਼ਮੀਨ ਕਰਕੇ ਨਹੀਂ।
ਜਾਇਦਾਦ ਜਾਂ ਪੈਸੇ ਕਰਕੇ ਨਹੀਂ ਹੈ, ਇਸ ਕਰਕੇ ਹੈ, ਇਬਾਦਤ ਕਰਕੇ, ਬੰਦਗੀ ਕਰਕੇ ਰੱਬ ਦਾ ਰੂਪ ਹੋ ਗਏ। ਉਹਨਾਂ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਰਿਹਾ। ਇਬਾਦਤ ਇੰਨੀ ਹੋ ਗਈ ਕਿ ਸਰੀਰ ਮਰਨ ਤੋਂ ਬਾਅਦ ਵੀ ਦੁਨੀਆ 'ਚ ਜੈ ਜੈਕਾਰ ਹੋ ਰਹੀ ਹੈ। ਅਰਬਾਂ ਖਰਬਾਂ ਪਤੀ ਲੋਕ ਇੱਥੇ ਬੈਠੇ ਨੇ, ਕਰੋੜਾਂ ਦੀ ਜਾਇਦਾਦ ਨਹੀਂ, ਨਾਮ ਰਹੇਗਾ। ਮਰਨ ਤੋਂ ਬਾਅਦ ਨਾਮ ਮਿਟਣਾ ਸ਼ੁਰੂ ਹੋ ਜਾਂਦਾ ਹੈ। ਇਸ ਧਰਤੀ ਤੇ ਨਾਮ ਸਿਰਫ ਰਹਿੰਦਾ ਉਹਨਾਂ ਦਾ ਜਿਹੜੇ ਰੱਬ ਨੂੰ ਪਿਆਰ ਕਰਕੇ ਬੰਦਗੀ ਵਿੱਚ ਇੱਕਮਿਕ ਹੋ ਗਏ। ਪਹਿਲਾ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਆਇਆ, ਜਦੋਂ ਰੱਬ ਨਾਲ ਇੱਕਮਿਕ ਹੋ ਗਏ ਨਾ, ਸ੍ਰੀ ਰਾਗ ਵਿੱਚ ਪਹਿਲਾ ਸ਼ਬਦ ਰੱਬ ਨੂੰ ਇਹ ਗੱਲ ਕਹੀ, ਕਹਿੰਦੇ ਰੱਬ ਜੀ ਤੇਰੇ ਵਿੱਚ ਤੇ ਮੇਰੇ ਵਿੱਚ ਹੁਣ ਕੋਈ ਅੰਤਰ ਨਹੀਂ, ਥੋੜਾ ਜਿਹਾ ਫਰਕ ਰਹਿ ਗਿਆ। ਕਿਹੜਾ ਸ਼ਬਦ ਪੜੋ, ਤੁਹਾਨੂੰ ਯਾਦ ਹੋਏਗਾ। ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜਿਨ੍ਹਾਂ ਨੂੰ ਯਾਦ ਹੈ ਇੱਕ ਵਾਰ ਪੜੋ। ਤੋਹੀ ਮੋਹੀ ਮੋਹੀ ਤੋਹੀ ਅੰਤਰ। ਹਾਂ, ਤੁਹਾਡੀ ਆਵਾਜ਼ ਆਉਣੀ ਚਾਹੀਦੀ। ਮੈਂ ਤਾਂ ਪਹਿਲਾਂ ਪੁੱਛਿਆ, ਚਾਹ ਚੂਹ ਪੀ ਕੇ ਆਇਆ ਕਰੋ ਜੇ katha ਤੇ ਆਉਣਾ। ਮੈਂ ਦੱਸ ਨਹੀਂ ਸਕਿਆ ਵੀ ਸੰਗਤ ਨੂੰ ਚਾਹ ਪਿਲਾਇਓ ਤਕੜੀ ਜੇ, ਤਾਂ ਹੀ ਤੁਸੀਂ ਬੋਲੋਗੇ ਨਾ, ਨਹੀਂ ਤਾਂ ਸੁਸਤ ਹੋ ਕੇ ਬਹਿਣ। ਇੱਥੇ ਬੈਠਣ ਨਹੀਂ ਆਏ ਇਕੱਲੇ, ਐਬਸੈਂਟ ਨਹੀਂ ਹੋਣਾ, ਨਹੀਂ ਤਾਂ ਮੈਂਟਲੀ ਐਬਸੈਂਟ ਹੋ ਜਾਓਗੇ। ਐਬਸੈਂਟ ਸਮਝਦੇ? ਸਰੀਰ ਇੱਥੇ ਬੈਠਾ, ਧਿਆਨ ਘਰੇ ਰਹਿਣਾ, ਖਬਰਿਆ ਜਿੰਦਾ ਲਾਇਆ, ਖਬਰਿਆ ਨਹੀਂ ਲਾਇਆ। ਜੇ ਕਿਸੇ ਦਾ ਧਿਆਨ ਘਰ ਵਿੱਚ ਹੈ ਤਾਂ ਜਾ ਕੇ ਵੇਖ ਆਓ ਵੀ ਜਿੰਦਾ ਲੱਗਾ ਹੋਇਆ ਕਿ ਨਹੀਂ ਲੱਗਾ। ਪੜੋ ਧਿਆਨ ਨਾਲ ਵੀਰੋ ਤੁਸੀਂ ਵੀ। ਤੋਹੀ ਮੋਹੀ ਮੋਹੀ ਤੋਹੀ ਅੰਤਰ। ਹਾਂ, ਇਹਦਾ ਮਤਲਬ ਤੁਹਾਨੂੰ ਬਾਣੀ ਯਾਦ ਨਹੀਂ ਹੈ, ਭੇਟਾਂ ਭੂਟਾਂ ਯਾਦ ਨੇ ਤੁਹਾਨੂੰ, ਬਾਣੀ ਯਾਦ ਹੈ? ਪੜੋ ਸ਼ਬਦ, ਪਹਿਲਾ ਸ਼ਬਦ ਹੈ। ਮੈਂ ਨਿੱਕੇ ਨਿੱਕੇ ਬੱਚਿਆਂ ਨੂੰ ਯਾਦ ਕਰਾਇਆ ਅੱਜ, 5-5 ਸਾਲ ਦੇ ਬੱਚੇ, 6-6 ਸਾਲ ਦੇ ਬੱਚੇ, 37 ਬੱਚਿਆਂ ਨੇ ਸ਼ਬਦ ਪਹਿਲਾ ਯਾਦ ਕਰਕੇ ਸੁਣਾਇਆ। 37 ਬੱਚਿਆਂ ਨੂੰ ਟਿਫਨ, ਕਾਪੀਆਂ, ਪੈਨ ਉਹਨਾਂ ਨੂੰ ਹੁਣ ਵੰਡ ਕੇ ਆਏ 6 ਵਜੇ। ਆਪਣੇ ਬੱਚਿਆਂ ਨੂੰ ਸ਼ਬਦ ਯਾਦ ਕਰਾਓ, ਉਹਨਾਂ ਦੇ ਅਰਥ ਯਾਦ ਕਰਾਓ, ਫਿਰ ਗੁਰਪੁਰਬ ਮਨਾਉਣ ਦਾ, ਪ੍ਰਕਾਸ਼ ਪੁਰਬ ਮਨਾਉਣ ਦਾ ਫਾਇਦਾ ਹੈ। ਪ੍ਰਕਾਸ਼ ਪੁਰਬ ਕੀ ਹੈ, ਉੱਤੇ ਵੀ ਆਪਾਂ ਆਵਾਂਗੇ। ਪੜੋ ਇੱਕ ਵਾਰ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਰੱਬ ਨੂੰ ਕਹਿੰਦੇ ਰੱਬ ਜੀ ਤੇਰੇ ਤੇ ਮੇਰੇ 'ਚ ਕੋਈ ਅੰਤਰ ਨਹੀਂ ਹੈ, ਬਸ ਇੰਨਾ ਕੁ ਰਹਿ ਗਿਆ ਜਿਵੇਂ ਸੋਨਾ ਹੋਵੇ ਤੇ ਦੂਜਾ ਸੋਨੇ ਦਾ ਬਣਿਆ ਕੋਈ ਕੜਾ ਹੋਵੇ, ਹੈ ਤਾਂ ਉਹ ਵੀ ਸੋਨਾ ਹੀ। ਜਿਵੇਂ ਸੋਨਾ ਹੋਵੇ ਤੇ ਸੋਨੇ ਦਾ ਬਣਿਆ ਕੜਾ ਹੋਵੇ, ਇੰਨਾ ਕੁ ਫਰਕ ਰਹਿ ਗਿਆ ਤੇਰੇ ਤੇ ਮੇਰੇ ਵਿੱਚ। ਮੈਨੂੰ ਆਕਾਰ ਵਿੱਚ ਪਾ ਕੇ ਰਵਿਦਾਸ ਬਣਾ ਦਿੱਤਾ ਤੇ ਤੂੰ ਆਕਾਰ ਤੋਂ ਰਹਿਤ ਨਿਰੰਕਾਰ ਰਹਿ ਗਿਆ। ਤੇਰੇ ਤੇ ਮੇਰੇ 'ਚ ਫਰਕ ਕੋਈ ਨਹੀਂ, ਮੈਂ ਆਕਾਰ ਵਿੱਚ ਰਵਿਦਾਸ ਹਾਂ, ਤੂੰ ਆਕਾਰ ਤੋਂ ਰਹਿਤ ਰੱਬ ਹੈ। ਇੰਨਾ ਫਰਕ ਹੈ।
ਜਿਵੇਂ ਪਾਣੀ ਹੋਵੇ ਤੇ ਪਾਣੀ ਦੀਆਂ ਲਹਿਰਾਂ ਹੋਣ, ਉਹ ਪਾਣੀ ਵਿੱਚ ਹੀ ਸਮਾ ਜਾਂਦੀ। ਇੰਨਾ ਕੁ ਫਰਕ ਹੈ, ਜਲ ਤਰੰਗ ਜੈਸਾ। ਤੇ ਫਿਰ ਸਾਧ ਸੰਗਤ ਆਕੜ ਕੇ ਨਹੀਂ ਰੱਬ ਨਾਲ ਕੀਤਾ, ਕਿਉਂਕਿ ਰੱਬ ਅੱਗੇ ਆਕੜ ਨਹੀਂ ਚੱਲਦੀ। ਇੰਨੀ ਪਦਵੀ ਤੇ ਪਹੁੰਚਣ ਤੋਂ ਬਾਅਦ ਵੀ ਰਵਿਦਾਸ ਮਹਾਰਾਜ ਕੀ ਕਹਿੰਦੇ?
ਜੋ ਪੈ ਹਮ ਨਾ ਪਾਪ ਕਰੰਤਾ,
ਨਿਮਰਤਾ ਵੇਖੋ,
ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸਰੀਰ ਰਾਧੇ ਮੁਖ ਵਿਚਾਰ ਦੇਹੋ, ਰਵਿਦਾਸ ਸਮਦਲ ਸਮਝਾਵੇ ਕੋ।
ਇਹ ਪਹਿਲਾ ਸ਼ਬਦ ਹੈ 40 ਸ਼ਬਦਾਂ ਚੋਂ ਸ੍ਰੀ ਰਾਗ ਵਿੱਚ।